ਜੋ ਕੁਛ ਮਜੀਠਾ ਹਲਕੇ ਦੇ ਅੰਦਰ ਵਾਪਰਿਆ, ਉਹਨੇ ਸਾਰੇ Punjab ਦੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਛੱਡਤਾ। ਜਿਸ ਦਿਨ ਆਹ ਘਟਨਾ ਵਾਪਰੀ ਸੀ, ਉਸੇ ਦਿਨ BJP ਨੇ ਆਹ ਫੈਸਲਾ ਲਿਆ ਸੀਗਾ ਵੀ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗਵਰਨਰ ਸਾਹਿਬ ਨੂੰ ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ Punjab ਦੀ ਜਿਹੜੀ ਸਾਰੀ ਸਥਿਤੀ ਹੈ ਉਹਦੇ ਨਾਲ ਅਵਗਤ ਕਰਾਵਾਂਗੇ। ਪਰ ਕਿਉਂਕਿ ਗਵਰਨਰ ਸਾਹਿਬ ਕੱਲ੍ਹ ਸ਼ਾਮ ਹੀ ਵਾਪਸ ਪਰਤ ਕੇ ਆਏ ਹੈ, ਪਿਛਲੇ ਕਰੀਬਨ ਹਫ਼ਤੇ 10 ਦਿਨ ਤੋਂ ਬਾਹਰ ਸੀਗੇ, ਇਸ ਕਰਕੇ ਅੱਜ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਹਾਂ। ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ, ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ। ਗਵਰਨਰ ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ ਵੀ ਇਸ ਬਾਹਰ ਹੋਣ ਕਾਰਨ ਇਸ ਮਸਲੇ 'ਚ ਦੇਰੀ ਹੋ ਗਈ, ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਕਿਉਂਕਿ Punjab ਦੇ ਅੰਦਰ ਆ ਜੋ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਮੇਨ ਜਿਹੜਾ ਕਾਰਨ ਹੈ, ਗਵਰਨਰ ਸਾਹਿਬ ਨੂੰ ਮੈਂ ਕਿਹਾ ਵੀ Punjab ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਹੈ। ਆ ਜਿਹੜੀ ਘਟਨਾ ਵਾਪਰੀ ਹੈ, ਇਹਦਾ ਮੇਨ ਕਾਰਨ ਹੈ ਵੀ Punjab ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ। ਉਹ ਹਾਈਜੈਕ ਸਰਕਾਰ ਜਿਹੜੀ ਹੈ, ਉੱਥੇ ਅੱਜ ਮੁੱਖ ਮੰਤਰੀ ਵੀ ਬਾਹਰੋਂ ਆ ਕੇ ਲੱਗੇ ਹੈ, ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ, ਬਾਕੀ ਤਾਂ ਕੁਝ ਮਹਿਕਮੇ ਸਸੋਦੀਆ ਸਾਹਿਬ ਨੇ ਸਾਂਭ ਰੱਖੇ ਹੈ, ਕੁਝ ਮਹਿਕਮੇ ਗੁਪਤਾ ਜੀ ਨੇ ਸਾਂਭ ਰੱਖੇ ਹੈ, ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨਈਅਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ, ਇਸ ਨੇ ਸਾਰੀ Punjab ਸਰਕਾਰ ਨੂੰ ਬੰਨ੍ਹ ਰੱਖਿਆ ਤੇ ਇਹ ਉਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ 'ਚ ਇਸ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲ੍ਹਾਂ ਕੱਟ ਕੱਟ ਕੇ ਆਏ ਹੈ। ਕਿਸੇ ਨੇ ਸਾਲ ਕੱਟੀ ਹੈ, ਕਿਸੇ ਨੇ 1.5 ਸਾਲ ਕੱਟੀ ਹੈ, ਕਿਸੇ ਨੇ 2-2 ਸਾਲ ਕੱਟੀ ਹੈ। ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਵੜਨ ਤੋਂ ਮਨਾ ਕਰਤਾ ਸੀਗਾ, ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ ਤੇ ਹੈ, ਚਲੋ ਜ਼ਮਾਨਤ ਤੇ ਹੈ ਦੇਖੀ ਜੂਗੀ, ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ। ਉਹ ਬੰਦੇ Punjab ਦੇ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ। ਜਿਹੜੇ ਬੰਦੇ ਕਹਿੰਦੇ ਨਾ ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ, ਉਹ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ? ਕਹਿੰਦੇ ਆਦਤਾਂ ਨਹੀਂ ਬਦਲਦੀਆਂ। ਜਿਹੜਾ ਚੋਰ ਚੋਰੀ ਛੱਡ ਦੂਗਾ, ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ। ਪਰ ਇਸ ਮਸਲੇ 'ਚ ਤਾਂ ਸਾਰੀ ਕਹਾਣੀ, ਵੈਸੇ ਤਾਂ ਕਹਿੰਦੇ ਆ, ਕਹਿੰਦੇ ਬੋਤਲ ਨਈ ਹੈ ਜੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਬੋਤਲ ਵੀ ਪੁਰਾਣੀ ਹੈ, ਸ਼ਰਾਬ ਵੀ ਪੁਰਾਣੀ ਹੈ, ਵੇਚਣ ਵਾਲੇ ਵੀ ਪੁਰਾਣੇ ਹੈ। ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ, ਗਵਰਨਰ ਸਾਹਿਬ ਮੈਂ ਸਮਝਦਾ ਕਨਸਟੀਟਿਊਸ਼ਨਲ ਤੁਹਾਡੀ ਮਜਬੂਰੀਆਂ, ਲਿਮਿਟੇਸ਼ਨਸ ਹੈਗੀਆਂ। Punjab ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ Punjab ਸਰਕਾਰ ਦੀ ਬਿਨਾਂ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ।
ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ, ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ, ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਕਸੂਰ ਤਾਂ ਇੰਨਾ ਹੀ ਹੈ ਵੀ ਉਹਨਾਂ ਨੇ abdication of his authority, abdication of his responsibility, ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਹੈ। ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆਹ ਜਿਹੜਾ ਹੋਇਆ, ਆਹ ਕਤਲ ਹੋਇਆ, ਆਹ ਬੰਦੇ ਮਰੇ ਨਹੀਂ ਹੈ, ਕਤਲ ਕੀਤੇ ਗਏ ਹੈ। ਭਗਵੰਤ ਮਾਨ ਜੀ, ਮੈਨੂੰ ਦੱਸੋ ਤਾਂ ਸਹੀ ਕਿ ਇਹਦੇ ਉੱਤੇ 302 ਦਾ ਪਰਚਾ ਦਰਜ ਹੋਇਆ ਹੈ? ਇੱਕ ਬੰਦੇ ਤੇ ਤਾਂ ਦੱਸ ਦਿਓ ਕਿਸੇ ਤੇ 302 ਦਾ ਪਰਚਾ ਦਰਜ ਹੋਇਆ ਹੋਵੇ। ਪਰ ਹੋਣਾ ਵੀ ਨਹੀਂ, ਕਿਉਂਕਿ ਸਰਕਾਰ ਕਹਿੰਦਾ ਸਈਆਂ ਭਏ ਕੋਤਵਾਲ ਤੋਂ ਅਬ ਡਰ ਕਾਹੇ ਕਾ। ਜਿਨ੍ਹਾਂ ਨੇ ਕੀਤਾ ਉਹ ਤਾਂ chief minister, super chief minister ਬਣੀ ਬੈਠੇ ਹੈ। ਪਰ ਉਹਦੇ ਵਿੱਚ ਜਿਹੜੀ ਸਿਲਵਰ ਲਾਈਨਿੰਗ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਗਵਰਨਰ ਸਾਹਿਬ ਆਲਰੇਡੀ ਇਹ ਸਾਰੇ ਬੰਦਿਆਂ ਦੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ। ਉਹ ਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ, this is a ongoing inquiry. ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ, ਗੁਨਾਹ ਕਰਨ ਵਾਲੇ ਉਹੀ ਹੈ, ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ, ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ, ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੀ ਆ ਘਟਨਾ ਉਹ ਪਵਾ ਦਿਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਸਾਹਿਬ। ਉੱਥੇ 27 ਬੰਦਿਆਂ ਦੀ ਮੌਤ ਹੋਈ ਹੈ। ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਕਰਵਾਇਆ, ਕੁਕਰਮ ਕਰਵਾਇਆ, ਜਿਹੜੇ ਠੇਕੇਦਾਰ ਹੈ, ਠੇਕੇਦਾਰ ਦਾ ਅੱਗੇ ਭੇਜਦੇ ਆ, ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲ ਦੇ ਵਿੱਚ ਪਾਉਣ ਵਾਸਤੇ, ਉਹਨਾਂ ਸਾਰਿਆਂ ਦੇ ਪਰਚੇ 302 ਦੇ ਹੋਣੇ ਚਾਹੀਦੇ ਆ। ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਾਹੀਂ, ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਅਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ, ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ, ਕੋਈ ਵੀ ਸਰਕਾਰ, ਚਾਹੇ ਸਰਕਾਰ ਤੁਹਾਡੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ, 10 ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ। ਜਾਨ ਦੀ ਕੀਮਤ ਪਾ ਕੇ 10 ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ, ਮਹਾਜਨ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ, ਜਿਵੇਂ ਬੜਾ ਪੁੰਨ ਕਰਕੇ ਆਏ ਆ, ਬੜਾ ਤੁਸੀਂ ਅਹਿਸਾਨ ਕਰ ਰਹੇ ਹੋ, ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ, ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ, ਉਹਨਾਂ ਨੂੰ ਮਿਲਣਾ ਚਾਹੀਦਾ, ਪ੍ਰਵਾਸੀ ਸੀਗੇ। ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਹਾਂ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲਓ, ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਆਹ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ। ਘਰ ਤੋੜਨੇ ਇਹਨਾਂ ਦੇ ਵੀ ਤੋੜੋ। ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ, ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ। ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ, ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ। ਆ ਤਾਂ ਕਰਿੰਦੇ ਅੱਜ ਕੱਲ੍ਹ 25,000 ਰੁਪਏ, 50,000 ਰੁਪਏ ਦਾ ਕਤਲ ਕਰਵਾ ਲਓ। Punjab ਦੇ ਹਾਲਾਤ ਆ ਹੋਏ ਖੜੇ ਇੱਥੇ। ਕਿਸੇ ਨੂੰ ਦਿਓ 50,000 ਰੁਪਏ, ਜਾ ਕੇ ਫੈਰ ਠੋਕ ਕੇ ਆਊਗਾ। ਦਰਵਾਜ਼ੇ 'ਚ ਮਰਵਾ ਲਓ ਚਾਹੇ ਇੱਕ 'ਚ ਮਰਵਾ ਲਓ, ਉਹ 50,000 'ਚ ਮਿਲਦੇ ਆ। ਪਰ ਮਨੀ ਟ੍ਰੇਲ ਜਦੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ, ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤੱਕ ਪਹੁੰਚ ਸਕੋਗੇ। ਉਹਦੇ ਵਿੱਚ ਸਾਹਿਬ ਜਿਹੜੇ Punjab ਦਾ ਦੁਰਭਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ, ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ ਹੈ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਹਿਬ। ਜਿਹੜੇ ਲੋਕ ਐਤਕੀ 93 ਚੋਂ ਮੇਰੇ ਖਿਆਲ 70 ਪਹਿਲੀ ਵਾਰ ਇਲੈਕਸ਼ਨ ਲੜੇ ਹੋਣੇ ਆ, ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ੍ਹ ਸਕਦੇ, ਅੱਜ ਡਿਫੈਂਡਰਾਂ 'ਤੇ ਚੜ੍ਹੇ ਫਿਰਦੇ ਆ, ਉਹਨਾਂ ਦੀ ਵੀ ਜਾਂਚ ਹੋਣੀ। ED ਨੇ ਇਹਦੇ ਵਿੱਚ ED ਵੀ ਇਨਵੋਲਵਡ ਹੈ ਸਾਹਿਬ। ਆ ਜਿਹੜਾ ਦਿੱਲੀ ਵਾਲੇ ਸਾਈਜ਼ ਵੇਸ ਵਿੱਚ ED ਵੀ ਦੇਖ ਰਹੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ ਕਾਂਗਰਸ, BJP, ਅਕਾਲੀ ਸਾਰੇ ਦੇ ਖਾਤੇ ਫਰੋਲ ਲਓ, ਆਪੇ ਆਪ ਪਤਾ ਲੱਗ ਜੂਗਾ ਕਿਹੜੇ ਦਾ ਕਿਹੜੇ ਠੇਕੇਦਾਰ ਨਾਲ ਲਿੰਕ ਹੈ, ਤਾਂ ਜਾ ਕੇ Punjab ਦਾ ਮਸਲਾ ਕਿਤੇ ਹੱਲ ਹੋਊਗਾ। ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੌਤਾਂ ਹੁੰਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖੇ ਹੈ, ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ, ਤੇ ਜਿਹੜੇ ਮਾਸਟਰ ਪਿਛਲੇ ਵਾਰ ਤੋਂ ਪਿੱਛੇ ਬੈਠੇ ਹੈ, ਉਹ ਪਾਕਿਸਤਾਨ ਵਾਲਾ ਹਾਲ ਹੈ ਸਾਹਿਬ। ਪਾਕਿਸਤਾਨ ਵੀ ਇੱਕ ਭਾੜੇ ਦਾ, ਉਹ ਕਹਿੰਦੇ ਨੇ ਭਾੜੇ ਦਾ ਟੱਟੂ ਹੈ, ਉਹ ਮਾਲਕ ਤਾਂ ਹੋਰ ਬੈਠੇ ਇਸ਼ਾਰੇ ਦੇ ਕੋਈ ਹੋਰ ਖਿਲਾ ਰਿਹਾ ਤੇ ਕੋਈ ਉਹਨੂੰ ਖਿਲਾ ਰਿਹਾ। ਇਹ ਇਹਨਾਂ ਲੋਕਾਂ ਦਾ ਹਾਲ ਹੈ। ਜਿਹੜੇ ਪਕੜ ਰੱਖੇ ਹੈ ਤੇ ਉਹ ਭਾੜੇ ਦੇ ਟੱਟੂ ਹੈ, ਕਿਸੇ ਨੂੰ 50,000 ਰੁਪਏ ਤੇ ਯਾਰ ਤੂੰ ਬੋਤਲ ਬਣਾ ਦੇ, ਆ ਮੋਹਰ ਲਾ ਦੇ, ਟੋਟਲ ਫਰਾਡ ਹੋ ਰਿਹਾ ਸਾਹਿਬ। In the name of justice ਇਹਨਾਂ ਲੋਕਾਂ ਨੂੰ ਨਹੀਂ ਮਿਲਣਾ। ਇਸ ਕਰਕੇ ਗਵਰਨਰ ਸਾਹਿਬ ਨੂੰ ਅਸੀਂ ਸਿਫਾਰਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਗਵਰਨਰ ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ, ਆਹ Punjab ਦੀ ਸੋਚ ਮਾੜੀ ਹੈ ਵੀ ਡਰੱਗ ਵਾਲਾ ਤਾਂ ਕਹਿੰਦੇ 99% ਅਸੀਂ ਸਾਫ਼ ਕਰਤਾ। ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ, ਦੋ ਬੱਚੇ ਅੱਜ ਹੀ ਮਰ ਗਏ, ਪਤਾ ਨਹੀਂ ਉਹ 99% ਚੋਂ ਆਏ ਆ ਬਾਹਰ ਵਾਲਿਆਂ ਚੋਂ ਆਏ, ਉਹ ਤਾਂ ਪਤਾ ਲੱਗ ਜੂਗਾ। ਪਰ ਉੱਥੇ ਆਹ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ, ਆਹ ਸ਼ਰਾਬ ਦੇ ਆਹ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਸਾਹਿਬ, ਆਹ ਪ੍ਰੋਤਸਾਹਿਤ ਕਰ ਰਹੇ ਆ ਆਹ ਲੋਕ। ਆਹ ਦੇਖੋ, ਇਹ ਆਹ ਕਿਹੜੇ ਦੇਸ਼ ਭਗਤੀ ਦੇ ਕੇਸ 'ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਾਹਿਬ? ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ? ਆਹ ਸਿਸੋਦੀਆ ਸਾਹਿਬ ਖੜੇ ਆ, ਆਹ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਾਹਿਬ? ਇਹ ਲੋਕ ਆ ਕੇ Punjab ਦੇ ਨੌਜਵਾਨਾਂ ਨੂੰ ਕਹਿ ਰਹੇ ਹੈ ਵੀ ਨਸ਼ਾ ਛੱਡੋ, ਜਾਂ ਤਾਂ ਆ ਕਹਿ ਰਹੇ ਵੀ ਉਹ ਚਿੱਟਾ ਛੱਡੋ, ਆ ਗੁਲਾਬੀ ਰੰਗ ਵਾਲੀ ਪਕੜੋ। ਆ ਗੁਲਾਬੀ ਰੰਗ ਵਾਲੀ ਵੇਚ ਰਹੇ ਸਾਹਿਬ ਹੈ। ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜ੍ਹੇ ਹੈ, ਜਿੱਥੇ ਸੱਥਰ ਵਿਛੇ ਲੋਕਾਂ ਦੇ ਘਰੇ, ਉਹ ਗੁਲਾਬੀ ਰੰਗ ਨੇ ਚੜਾਏ, ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਲਿਖਦੇ, ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਿਹਾ, ਨਾਲ ਲੈ ਕੇ ਆਇਆ।
ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆਹ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ 1 ਕਰੋੜ ਬਾਕਸ, 1 ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ 12 ਬੋਤਲਾਂ। ਜਦੋਂ ਸਰਕਾਰ ਬਣੀ ਸੀ 40 ਲੱਖ ਬਾਕਸ ਵਿਕਦੇ ਸੀਗੇ, ਐਤਕੀ 97 ਲੱਖ, 1 ਕਰੋੜ ਨੂੰ ਹੱਥ ਪਾ ਰੱਖਿਆ, 12 ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਦਾ ਉਹਦਾ ਖੁੱਲਾ ਖਾਤਾ, ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ, ਮਰਨ ਵਾਸਤੇ, ਉਹ ਤਾਂ ਮਰਨ। ਆ ਇਹਦੇ ਲਿਖਿਆ, "Consumption of alcohol is injurious to health, be safe, don't drink and drive." ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ ਸਾਹਿਬ। ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੋ ਔਰ ਚਕਵਾ ਰਹੇ ਇੱਥੇ ਉੱਚੇ ਹੱਥ ਕਰਕੇ ਕਹਿੰਦਾ ਦੇ ਦੇ ਨਹੀਂ ਹੁੰਗਾਰਾ, ਕਾਹਦਾ ਹੁੰਗਾਰੇ ਸਾਹਿਬ। ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਹਾਂ ਸਾਹਿਬ। Thank you so much ਜੀ।
ਗਵਰਨਰ ਸਾਹਿਬ ਦਾ, ਜਾਖੜ ਸਾਹਿਬ, ਗਵਰਨਰ ਸਾਹਿਬ ਨੇ ਕੀ ਕਿਹਾ?
ਗਵਰਨਰ ਸਾਹਿਬ ਨੇ, ਦੇਖੋ, ਗਵਰਨਰ ਸਾਹਿਬ ਦਾ ਰੋਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਕਿਹਾ Punjab ਦਾ ਮਸਲਾ ਬਹੁਤ ਗੰਭੀਰ ਹੈ। ਉਹਨਾਂ ਨੂੰ ਵੀ ਜਦੋਂ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ, ਬਿਨਾਂ ਪੁਲਿਸ ਤੇ ਬਿਨਾਂ ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਹੋ ਨਹੀਂ ਸਕਦਾ। ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮਿਲਾਇਆ ਕਿ ਮੇਰਾ ਵੀ 40-45 साल का राजनीतिक अनुभव है, मैं भी समझता हूँ कौन पीछे बैठ के कौन करवाता है।